ਜੋ ਕਾਲਟੇਖ ਸਾਹਿਬ ਨੇ ਇਹ ਵਿਕੋ ਰਿਲੀਜੀਅਸ ਅਫੇਅਰਸ ਦੇ ਵਿੱਚ ਅਸੀਂ ਸਾਰੇ ਸਿੱਖਾਂ ਨੇ ਜੋ ਵੀ ਕਾਲਟੇਖ ਸਾਹਿਬ ਨੇ ਫੈਸਲਾ ਲਿਆ ਉਹ ਸਾਰਿਆਂ ਦੇ ਸਿਰ ਮਾਰਿਆ ਤੋਂ ਇਸ ਤੋਂ ਬਾਅਦ ਅਸੀਂ ਕਹਿੰਦੇ ਕੋਈ ਕਿ ਬਲੋ ਕਹਿੰਦੇ ਪੁਲਿਸ ਦੀ ਜਾਂਚ ਨੂੰ ਸਾਡੇ ਬਿਠਵਾ ਕੇ ਹੈ ਪਰ ਉਹ ਸਭ ਨੂੰ ਰਿਫਰ ਕਰਾਉਣ ਚਾਹੀਦੇ ਹੈ ਜਾਂਚ ਹੋ ਕੇ ਤੁਹਾਨੂੰ ਵੀ ਯਾਹ ਹੋਵੇ ਹੋ ਸਿਟਿੰਗ ਚਾਹੀਦੀ ਕਹਿੰਦੇ ਪੁਲਿਸ ਅਸਰ ਬੋਲਣੇ ਚਾਹੀਦੇ ਜਿਵੇਂ ਜੇ ਮੈਂ ਤੇ ਤੁਹਾਨੂੰ ਇਨੀ ਬੇਨਤੀ ਕਰਦਾ ਇਹ ਸਾਰੀ ਚੀਜ਼ ਕਾਲਟੇਖ ਸਾਹਿਬ ਵੀ ਬੀਕ ਰਿਪੀਟਡ ਹੈ ਹਲਿਉਡੀ ਜੋ ਕੁਝ ਵੀ ਹੋਇਆ 골ਡਨ ਟੈਂਪਲ ਕੰਪਲੈਕਸ ਦੇ ਵਿੱਚ ਹੋਇਆ ਮੇਰੀ ਫੀਲ ਜਿਹੜਾ ਅਕਾਲ ਤਖਤ ਸਾਹਿਬ ਨੂੰ ਕਿ ਤੁਸੀਂ ਤਵੀਨ ਕਰੋ ਤੇ ਰਸਤਾ ਬਣੋ ਅੱਜ ਮੈਂ ਆਪਣੇ ਵੱਲੋਂ ਆਪਣੀ ਜੱਪੀ ਸੀਐਲਪੀ ਆਪਣਾ ਜੋਧਵੀਜੀ ਵੱਲੋਂ ਆਪਣੇ ਪ੍ਰਗਾਮਨ ਕਰਦਾ ਰਾਜਾ ਬਰੇਂਗੀਜੀ ਵੱਲੋਂ ਸਮੁੱਚੀ ਕਾਂਗਰਸ ਡਿਸਲੇਟਿਵ ਵਿੰਗ ਵੱਲੋਂ ਸਾਰੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਅਸਰ ਕੁਦੀਪ ਸਿੰਘ ਢਿਲੋਜੀ ਇਹਨਾਂ ਨੂੰ ਪਿਆਰ ਨਾਲ ਸਤਿਕਾਰਾਂ ਉਨੇ ਉਹਨਾਂ ਦੀ ਹੋਣੀ ਜਿਹੜੀ ਸਵਰਿੰਗਿੰਗ ਸੈਲੀਬ੍ਰੇਨੀ ਹੋਈ ਹੈ ਅਸੀਂ ਐਮਐਲਏ ਬਕਾਲਾ ਨੋ ਨਿਡਿਸ਼ਨ ਕਰਵਾ ਕੇ ਸ਼੍ਰੀ ਕੇ ਸਾਹਿਬ ਨੇ ਦਵਾਈਓ ਤੋਂ ਲੱਖ ਲੱਖ ਸਾਡੇ ਵੱਲੋਂ ਸਾਰਿਆਂ ਵੱਲੋਂ ਮੁਬਾਰਕਾ ਜਿਵੇਂ ਗੁਰੂਮਾਰਾ ਸਾਹਿਬ ਦੇ ਜਥਾ ਸਰਦਾਰਾਂਗੇ ਕਿ ਇੱਥੇ ਪੰਜਾਬ ਦੇ ਹੱਤਾਂ ਵਾਸਤੇ ਤੜੜੇ ਹੋ ਕੇ ਲੜਾਈ ਦੇਣਗੇ ਬਨਾਲੇ ਦੇ ਹੱਕਾਂ ਵਾਸਤੇ ਦੇਣਗੇ ਪੰਜਾਬੀਆਂ ਦੇ ਹੱਕ ਤੇ ਹਕੂਕ ਵਾਸਤੇ ਲੜੇ ਹੋ ਕੇ ਤਾਂ ਰਸੋ ਨਾਲ ਚਬਾਈ ਦੇਣਗੇ ਸੋ ਸਾਡੇ ਸਾਰੇ ਹੀ ਸਾਥੀਆਂ ਬਦੌਲਤ ਨਾਲ ਬੋਲ ਕਰੇ ਅਸਾ ਕੁਦੀਪ ਸਿੰਘ ਤੇ ਲੋਲੂ ਤੇ ਉਹਨਾਂ ਦੇ ਸੁਝੇ ਬਲ ਆਂਕ ਤੁਸੀਂ ਜਾਣਿਆ ਕਿ ਕਿਸਾਨ ਜੋ ਦੋਨੇ ਅੰਦੋਲਨਾਂ ਤੇ ਡਟੇ ਹੋਏ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਤੇ ਅੱਗ ਗੈਸ ਦੇ ਗੋਲੇ ਵਾਰ ਆਏ ਜਾ ਰਹੇ ਨੇ ਰੋਜ਼ ਦੇਖੋ ਮੈਡਮ ਇੱਕ ਗੱਲ ਪੱਕੀ ਹੈ ਕਿ ਇਹ ਜਿਹੜੀ ਗਵਰਨਮੈਂਟ ਹੈ ਸੈਕਟਰ ਦੇ ਵਿੱਚ ਮੋਦੀ ਸਾਹਿਬ ਇਹ ਸਾਫ ਤੌਰ ਕਿਸਾਨਾਂ ਦੇ ਤੇ ਕਿਰਤ ਮਜ਼ਦੂਰਾਂ ਦੇ ਇਹਨਾਂ ਨੇ ਜਿਹੜੇ ਕਾਨੂੰਨ ਵੀ ਲੈ ਕੇ ਆਂਦੇ ਸੀ ਜਿਨ੍ਹਾਂ ਨੂੰ ਸਮੁੱਚਾ ਹਿੰਦੁਸਤਾਨ ਅੱਜ ਕਾਲੇ ਕਾਨੂੰਨ ਨਾਲ ਜਾਣਦਾ ਹੈ ਇਹ ਬੜੇ ਰਿਲੈਕਟੈਂਟਲੀ ਇਹਨਾਂ ਨੇ ਵਾਪਸ ਲੈ ਇਹ ਕਿਸਾਨਾਂ ਨੇ ਜਦੋਂ ਕਿਸਾਨਾਂ ਤੋਂ ਇਹ ਵਾਪਸ ਲੈ ਗਏ ਕਾਨੂੰਨ ਇਹਨਾਂ ਨੇ ਵਾਦਾ ਕੀਤਾ ਸੀ ਕਿ ਅਸੀਂ ਮਿਨਿਮਮ ਸਪੋਰਟ ਪ੍ਰਾਈਸ ਹੀ ਲੀਗਲ ਗਾਰੰਟੀ ਦਵਾਂਗੇ ਤੇ ਜਿਹੜੇ ਕਿਸਾਨ ਯੂਨੀਅਨਸ ਨੇ 11 ਮਹੀਨੇ ਦਿੱਲੀ ਦੇ ਬਾਰਡਰਸ ਤੇ ਪ੍ਰਦਰਸ਼ਨ ਕੀਤਾ ਸੀ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਖਿਲਾਫ ਨੈਸ਼ਨਲ ਹਾਈਵੇਜ਼ ਤੇ ਅਤੇ ਇੰਡੀਅਨ ਰੇਲਵੇ tracks ਤੇ ਜਿਹੜੇ ਕੇਸਸ ਬਣਿਆ ਸੀ ਗੱਡੀਆਂ ਰੋਕਣ ਦੇ ਬਸਾਂ ਰੋਕਣ ਦੇ ਕਿ ਅਸੀਂ ਵਿਡਰੋ ਕਰਾਂਗੇ ਤੀਸਰੀ ਗੱਲ ਇਹਨਾਂ ਨੇ ਕਹੀ ਸੀ ਕਿ ਅਸੀਂ ਜਿਹੜਾ 700 ਤੋਂ ਵੱਧ ਕਿਸਾਨ ਉਸ ਜਿਹੜੇ ਮੋਰਚੇ ਦੇ ਵਿੱਚ ਸ਼ਹੀਦ ਹੋਇਆ ਉਹਨਾਂ ਨੂੰ ਫਾਈਨੈਂਸ਼ੀਅਲੀ ਕੰਪਨਸੇਸ਼ਨ ਕਰਾਂਗੇ ਕੰਪਲਸੇਟ ਕਰਾਂਗੇ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇ ਦਾਂਗੇ ਇਹ ਤਿੰਨੋ ਹੀ ਚੀਜ਼ਾਂ ਜਿਹੜੀਆਂ ਨੇ ਪਿਛਲੇ 3 ਸਾਲ ਗੁਜ਼ਰਨ ਦੇ ਬਾਅਦ ਤੂੰ ਕੋਈ ਵੀ ਨਹੀਂ ਕੀਤੀ ਗਈ ਕਿਸਾਨ ਆਪਣੇ ਜਮੂਰੀ ਹੱਕ ਵਾਸਤੇ ਆਜ਼ਾਦਾ ਨਾ ਹਿੰਦੁਸਤਾਨ ਇਹ ਤੇ ਹਰ ਹਿੰਦੁਸਤਾਨੀ ਦਾ ਹੱਕ ਹੈ ਆਪਣੀ ਗੱਲ ਸ਼ਾਂਤੀਪੂਰਵਕ ਆਪਣੀ ਸਰਕਾਰ ਦੇ ਸਾਹਮਣੇ ਰੱਖਣਾ ਕਿਸਾਨ ਬਿਨਾਂ ਕਿਸੇ ਸ਼ਸਤਰ ਤੋਂ ਬਿਨਾਂ ਟਰੈਕਟਰ ਟਰਾਲੀ ਤੋਂ 101 ਕਿਸਾਨ ਪੈਦਲ ਦਿੱਲੀ ਜਾ ਰਿਹਾ ਸੀ ਇਹਨਾਂ हरियाणा ਦੇ ਬਾਰਡਰ ਤੇ ਫੇਰੋ ਤੇ ਅਸੀਂ ਸਾਰੇ ਇਸ ਜੋ ਵੀ ਤੌਰ ਤਰੀਕਾ ਹਰਿਆਣੇ ਦੀ ਸਰਕਾਰ ਨੇ ਪਹਿਲੇ ਵੀ ਅਪਣਾਇਆ ਸੀ ਤੁਹਾਨੂੰ ਯਾਦ ਹੋਵੇਗਾ ਸ਼ੁਭ ਕਰਨ ਸਿੰਘ ਨਾਦ ਹੈ ਕਿ 21 ਸਾਲ ਦਾ ਨੌਜਵਾਨ ਬੱਚਾ ਪਹਿਲੇ ਵੀ ਗੋਲੀ ਦਾ ਸ਼ਿਕਾਰ ਹੋਇਆ ਹਰਿਆਣੇ ਦੀ ਪੁਲਿਸ ਤੇ ਸੈਂਕੜਿਆਂ ਦੇ ਵਿੱਚ ਸਾਡੇ ਕਿਸਾਨਾਂ ਨੂੰ ਵੀ ਫਟੜ ਕੀਤਾ ਗਿਆ ਸੀ ਉਹਨਾਂ ਨੂੰ ਦਨਾਲੀ ਦੇ ਪੈਲਟਸ ਵਜੇ ਸੀ ਤੇ ਅੱਜ ਵੀ ਇਹ ਜੋ ਕੁਝ ਕੀਤਾ ਗਿਆ ਸੀ ਕਦਮ ਕਰਦੇ ਆ ਤੇ ਮੈਂ ਕਿ ਮੈਂ ਮਿਸਟਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਾਂਗਾ ਬੇਨਤੀ ਕਰਾਂਗਾ ਤੁਸੀਂ ਜਿਹੜੇ ਕੀਤੇ ਵਾਦੇ ਸੀ ਉਹਨਾਂ ਵਾਦਿਆਂ ਨੂੰ ਨਿਭਾਓ ਕਿਸਾਨਾਂ ਨੂੰ ਮੌਕਾ ਦਿਓ ਆਪਣੀ ਗੱਲ ਰੱਖਣ ਦਾ ਇਹਨਾਂ ਨਾਲ ਗੱਲ ਕੀਤੀ ਜਾਏ ਇਹਨਾਂ ਦੇ ਜਿਹੜੀ ਵਾਜਿਬ ਡਿਮਾਂਡ ਚ ਨੇ ਉਹਨਾਂ ਨੂੰ تسلیم ਕੀਤਾ ਜਾਵੇ ਦੇ ਦਿੱਤੀਆਂ ਸਾਰੀਆਂ ਗੱਲਾਂ ਨੂੰ ਪਹਿਲੇ ਹੀ ਇਲੈਕਸ਼ਨ ਕਮਿਸ਼ਨ ਨੂੰ ਇਹ ਮਤੇ ਨਜ਼ਰ ਰੱਖਣਾ ਚਾਹੀਦਾ ਬਟ ਵਾਟਐਵਰ ਦੀ ਸੀਨ ਹੈਸ ਬੀਨ ਟੇਕਨ ਐਸ ਬੀ ਟੇਕਨ ਕ੍ਰੋਸੀ ਇਹਦੇ ਵਿੱਚ ਕਿੰਦੋ ਪ੍ਰੋਬਲਮ ਦੋ ਸਰਪੰਚਾਂ ਦੇ ਨਾਲ ਲਖਮੀ ਭਾਈ ਨੇ ਇਹ ਮੌਕੇ ਤੇ ਬਹੁਤ ਵੀ ਹੱਥ ਕੀ ਤੇ ਕੱਲ ਫਿਰ ਅੱਜ ਕੱਲ ਕੱਲ ਫਿਰ ਜਾਣਗੇ ਪਰ ਰਸਤਾ ਨਹੀਂ ਦੇ ਰਹੇ ਕਿੰਨੇ ਜੋ ਬੰਦੇ ਤੁਹਾਨੂੰ ਸਗਣ ਨੂੰ ਤਾਂ ਉਹਨਾਂ ਦੇ ਸਿੱਧਾਂਤੀ ਬਣੇ ਪਾਉਂਦੇ ਕੋ ਤੰਤ ਪਹਿਲੇ ਗੱਲ ਦੱਸੀ ਹੈ ਇਹ ਸਰਕਾਰ ਜਿਹੜੀ ਕਾਰਪੋਰੇਟ ਦੇ ਹੱਥ 'ਚ ਹੈ ਕਾਰੋਬਾਰੀਆਂ ਦੇ ਹੱਕ ਵਿੱਚ ਤੇ ਕਨਫਲਿਕਟ ਆਫ ਇੰਟਰਸਟ ਹਜ਼ਾਰਾਂ ਸਾਲਾਂ ਤੋਂ ਕਿਸਾਨ ਦਾ ਤੇ ਕਾਰਪੋਰੇਟ ਹਾਊਸਸ ਦਾ ਤੇ ਵਪਾਰੀ ਦਾ ਚੱਲਦਾ ਆ ਸੋ ਇਹ ਕਾਰਪੋਰੇਟ ਹਾਊਸਸ ਦੀ ਸਰਕਾਰ ਉਹਨਾਂ ਦੀ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਲੀ ਹੈ ਨਾ ਕਿਸਾਨਾਂ ਨੂੰ ਨਾ ਖੇਤ ਮਜ਼ਦੂਰਾਂ ਨੂੰ ਤੁਸੀਂ ਵੇਖਿਆ ਹੀ ਏ ਝੋਨੇ ਸਾੜਾ ਕਿ ਕਿਤੇ ਡੀਏਪੀ अवेलेबल ਨਹੀਂ ਯੂਰੀਆ अवेलेबल ਨਹੀਂ ਇਹ ਕਿਸਾਨਾਂ ਨੂੰ ਆਪਣੀ ਵਾਜੂ ਡਿਮਾਂਡ ਰੱਖਣ ਵਾਸਤੇ ਟਾਇਰ ਗੈਸ ਦਾ ਤੇ ਲਾਠੀਆਂ ਦਾ ਹਰ ਰੋਜ਼ ਸਾਹਮਣਾ ਕਰਨਾ ਪੈਂਦਾ ਹੈ ਬਹੁਤ ਹੀ ਇਨਡੈਮਨੇਬਲ ਹੈ ਜੋ ਖੱਟੜ ਸਾਹਿਬ ਕਰਦੇ ਰਹੇ ਨੇ ਉਹ ਹੀ ਸੜੀ ਸਾਹਿਬ ਹੁਣ ਕਰ ਰਹੇ ਨੇ ਤੋਂ ਅਸੀਂ ਇਸ ਗੱਲ ਦੇ ਨਾਲ ਪੰਜਾਬ ਦੀ ਕਿਸਾਨੀ ਤੇ ਕਿਰਤ ਮਜ਼ਦੂਰਾਂ ਦੇ ਨਾਲ ਬਿਲਕੁਲ ਚਟਾਨਵਰ ਦਾ ਸਮੂਚੀ ਕੌਂਗਰਸ ਕਰੀਂ ਖੱਟੜ ਸਾਹਿਬ ਕਹਿੰਦੇ ਨੇ ਕਿ ਬਕਸ਼ਤ ਦੇ ਜਿਹੜਾ ਸੱਤਾ ਬਕਸ਼ਾ ਆਪਰ ਤੇ ਮਿਲਿਆ ਰ ਸਾਡੀ ਵਾਜੂ ਨਾ ਪਾਰਲੀਮੈਂਟ ਮੈਂ ਇਸ ਗੱਲ ਤੇ ਕੋਈ ਵੇਖੋ ਪਾਰਲੀਮੈਂਟ ਦੇ ਵਿੱਚ ਸਾਡੇ ਇਸਾਦੀ ਨਾਲ ਬੈਠੇ ਸਾਡੇ ਪ੍ਰਧਾਨ ਬੈਠੇ ਨੇ ਹਰ ਰੋਜ਼ ਮੈਂ ਖੁਦ ਬੇਹਦਾਰਿਆ ਕਿ ਪਾਰਲੀਮੈਂਟ ਦੇ ਵਿੱਚ ਤੇ ਪਾਰਲੀਮੈਂਟ ਤੋਂ ਬਾਹਰ ਰੋਜ਼ ਮਜ਼ਾਰਾ ਕਾਂਗਰਸ ਬਾਕੀ اپੋਜੀਸ਼ਨ ਪਾਰਟੀਆਂ ਨੂੰ ਲੈ ਕੇ ਕਰਦੀ ਰਹੀ ਇਹ ਠੀਕ ਹੈ ਜਿਹੜੀ ਪੰਜਾਬ ਸੱਤਾ ਧਾਰ ਹੈ ਇਹਨਾਂ ਨੇ ਇਹਨਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਸਾਥ ਵੀ ਦਿੱਤਾ ਇਹ ਅਨਫੋਰਚੂਨੇਟ ਗੱਲ ਹੈ ਆਪ ਨੂੰ ਸਾਥ ਦੇਣਾ ਚਾਹੀਦਾ ਸੀ ਕਿਉਂਕਿ ਲੀਡ ਅਸੀਂ ਕਰ ਰਹੇ ਸੀ ਸਾਡਾ ਸਾਥ ਨਹੀਂ ਸੀ ਦੇਣਾ ਦੰਦੇ ਤੋ ਇਥੋਂ ਤੱਕ ਬੰਦੇਰ ਸਾਹਿਬ ਦੀ ਮੈਂ ਗੱਲ ਨਾਲ ਸਹਿਮਤ ਹਾਂ ਕਿ ਨਾ ਬੀਜੇਪੀ ਇਹਨਾਂ ਦਾ ਸਾਥ ਦੇਦੀ ਹੈ ਨਾ ਆਪ ਦੇਦੀ ਬਟ ਕਾਂਗਰਸ ਹਮੇਸ਼ਾ ਇਹਨਾਂ ਦੇ ਨਾਲ ਰਹੀ ਹੈ ਤੇ ਨਾਲ ਰਹੇਗੀ ਨਸ਼ੇ ਦੇ ਖਿਲਾਫ ਗਵਰਨਰ ਸਾਹਿਬ ਨੇ 10 ਤੇ 11 ਨੂੰ ਪੈਦਲ ਸੈਕਾਂ ਕਰਾ ਰਹੇ ਨੇ ਮੈਂ ਕਹਿੰਦਾ ਪੈਦਲ ਯਾਤਰਾ ਨਾਲੋਂ ਤੇ ਜਿਹੜੇ ਐਕਸ਼ਨ ਕਰਨਾ ਪੁਲਿਸ ਦੇ ਸੀਨੀਅਰਮੋਸ ਅਫਸਰਸ ਤੇ ਪੋਲੀਟੀਕਲ ਲੋਕਾਂ ਨਾਲ ਨਸ਼ਾ ਤੇ ਤੁਹਾਨੂੰ ਪਤਾ ਪੁਲਿਸ ਦੀ ਮਦਦ ਨਾਲ ਤੇ ਪੋਲੀਟੀਕਲ ਪੈਟਰੋਨੇਜ ਨਾਲ ਨਸ਼ਾ ਵੇਚਦਾ ਤੇ ਪੈਦਲ ਯਾਤਰਾ ਨਾਲ ਗਵਰਨਰ ਸਾਹਿਬ ਕੀ ਕਰਨਗੇ ਜੇ ਇਹਨਾਂ ਦਾ ਮਨਸ਼ਾ ਹੋਏ ਰੋਕਣ ਦੀ ਤੇ ਬਕਾਇਦਾ ਤੌਰ ਇਹਨਾਂ ਕੋਲ ਰਿਪੋਰਟਸ ਪਈਆਂ ਹਾਈ ਕੋਰਟ ਦੀਆਂ ਰਿਪੋਰਟਸ ਪਈਆਂ ਨੇ ਇਹਨਾਂ ਦੇ ਸੀਨੀਅਰਮੋਸ ਅਫਸਰ ਅੱਜ ਦੇ ਦਿਨ ਵੀ ਭਗੋੜੇ ਨੇ ਜਿਹੜੇ ਡਰੱਗਸ ਦੇ ਕੇਸਸ ਦੇ ਵਿੱਚ ਇੱਕ ਇਹੋ ਜਿਹਾ ਅਫਸਰ ਹੈ ਜਿਹੜਾ तकरीबन 1 ਸਾਲ ਤੋਂ ਭਗੌੜਾ ਉਹਦੀ ਤੇ ਗ੍ਰਿਫਤਾਰੀ ਨਹੀਂ ਕਰਵਾਈ ਗਵਰਨਰ ਸਾਹਿਬ ਘੱਟੋ ਘੱਟ ਉਹਨਾਂ ਨੂੰ ਗ੍ਰਿਫਤਾਰ ਕਰਾ ਜਿਹੜੇ ਵੀ ਕੇਸਸ ਡਰੱਗਸ ਦੇ ਉੱਤੇ ਚੱਲਦੇ ਨੇ ਭਾਵੇਂ ED ਕੋਲ ਨੇ ਭਾਵੇਂ ਪੰਜਾਬ ਪੁਲਿਸ ਕੋ ਉਹਦਾ ਤਕੀਕਾਤ ਕਰਨ ਜਲਦੀ ਤੋਂ ਜਲਦੀ ਬਟ ਨਾਥਿੰਗ ਇਜ਼ ਹੈਪਨਿੰਗ ਥਿਸ ਇਜ਼ ਆਲ ਇਸ ਹੈਕਾਈ ਦਾ ਪਲੇਨ ਟੂ ਦੀ ਗੈਲਰੀ ਨਾ ਸਿਕ ਮੋਡਰਨ ਦੇ ਸਭੀ ਮੀਰ ਬਰੋ ਜਿਹੜਾ ਆਪਣੀ ਦੰਗਾਈਆ ਕਰ ਰਹੇ ਨੇ ਇੱਕ ਤੋਂ ਦੇ ਸਰਕਾਰ ਕਦੋਂ ਜਿਹੜਾ ਨਾ ਜੋ ਕਾਲ 택 ਸਾਹਿਬ ਨੇ ਐ ਵਿਕੋ ਰਿਲੀਜੀਅਸ ਅਫੇਅਰਸ ਦੇ ਵਿੱਚ ਅਸੀਂ ਸਾਰੇ ਸਿੱਖਾਂ ਨੇ ਜੋ ਵੀ ਕਾਲ 택 ਸਾਹਿਬ ਨੇ ਫੈਸਲਾ ਲਿਆ ਉਹ ਸਾਰਿਆਂ ਦੇ ਸਿਰ ਤੇ ਤੁਸੀਂ ਸੁਬਤ ਦੱਸ ਕੀ ਦੇ ਕੋਈ ਕਿ ਬਲੋ ਕਹਿੰਦੇ ਪੁਲਿਸ ਦੀ ਜਾਂਚ ਉਸ ਨਾਲ ਬਿਚਾਰ ਕਰਨ ਹੈ ਸਭ ਨੂੰ ਰਿਫਰ ਕਰ ਹੋਣ ਚਾਹੀਦੇ ਹੈ ਜਾਂਚ ਜੇ ਤੁਹਾਨੂੰ ਯਾ ਹੋਵੇ ਹੋ ਸਿਟਿੰਗ ਚਾਹੀਦੀ ਕਹਿੰਦੇ ਪੂਰ ਕਸ ਬੋਲਣੇ ਤਰ੍ਹਾਂ ਦਿਸਣੀ ਚਾਹੀਦੀ ਮੈਂ ਤਾਂ ਤੁਹਾਨੂੰ ਇਨੀ ਬੇਨਤੀ ਕਰਦਾ ਇਹ ਸਾਰੀ ਚੀਜ਼ ਕਾਲਕਟਕ ਸਾਹਿਬ ਦੀ ਵੀ ਬੀਖਰੀ ਤੇ ਹੈ ਹਲਿਓ ਜੋ ਕੁਝ ਵੀ ਹੋਇਆ ਗੋਲਡਨ ਟੈਂਪਲ ਕੰਪਲੈਕਸ ਦੇ ਵਿੱਚ ਹੋਇਆ ਮੇਰੀ ਅਪੀਲ ਜਿਹਦਰ ਕਾਲਕਟਕ ਸਾਹਿਬ ਨੂੰ ਕਿ